ਘਾਟਾ ਹੀ ਹੁੰਦਾ ਪੰਜ ਕਿਲੋ ਸੇਰਾ ਲਾਈ ਨਾ ਜੀਭ ਹਲਦੀ ਨਹੀਂ ਸੌ ਗ੍ਰਾਮ ਦੀ।
ਨਾ ਇਹ ਤਾਂ ਮੈਂ ਉਹਨਾਂ ਨੇ ਉਹਨਾਂ ਨੇ ਕਿਹਾ ਸੀ ਕਿੰਨੇ ਟਾਈਮ ਪਹਿਲਾਂ ਕਿਹਾ ਸੀ।
ਉਹ ਕਿੰਨੇ ਦੀ ਆ ਨਾ ਹੁਣ ਤੂੰ?
ਨਹੀਂ ਯਾਰ ਬਾਰਾਂ ਨਹੀਂ ਨਾ।
ਬਾਰਾਂ ਨੂੰ ਛੱਡ ਕੇ ਦੱਸ ਤੂੰ।
ਉਹ ਇੱਕ ਹੀ ਗੱਲ ਦੱਸ ਦੇ ਵੀ ਤੂੰ ਘੱਟ
ਲਿਖਾਈ ਮੈਂ ਕਰਾ ਲੂੰਗਾ।
ਕਿੰਨੇ ਚ?
ਦੋਨਾਂ ਦੀ।
ਆ ਨੌ ਚੋਂ ਤੂੰ ਲਿਖਾਈ ਕਰਾ।
ਪਰ ਲਿਆ ਹੱਥ।
ਨਹੀਂ ਨਹੀਂ
ਪਰ ਲਿਆ, ਪਰ ਲਿਆ ਸਹੀ।
ਦੱਸ ਦੇ, ਬੋਲ ਬੋਲ ਬੋਲ।
ਨਹੀਂ ਬਈ ਯਾਰ।
ਉਹ ਯਾਰ ਨਹੀਂ ਚ ਕੋਈ ਖੱਟਾ ਹੈ।
ਵੱਟ ਲਾ ਹੁਣ ਰੁਪਈਏ, ਤੇਰੀ ਜਿੱਤ ਆ ਦੜਾ।
ਮੇਰੇ ਪਿੰਡ ਦਾ ਮੈਂ ਤਾਂ ਤੇਰੀ ਕਦਰ ਕਰਦਾ।
ਆਹੋ, ਐਂ ਤਾਂ ਮੈਨੂੰ ਪਤਾ।
ਹੋਰ ਹੁੰਦੇ ਸੱਤ ਦੀ ਲੈ ਕੇ ਵਿਖਾਉਂਦਾ ਤੈਨੂੰ ਇਹ।
ਬਈ ਸਾਹਮਣੇ ਉਧਰ ਹੋ ਜਾ।
ਲੈ।
ਸਾਹਮਣੇ ਹੋ ਬਈ, ਸਾਹਮਣੇ। ਨਹੀਂ ਯਾਰ ਨਹੀਂ, ਕਿਉਂ ਯਾਰ ਪਿੰਡ ਦਾ।
ਉਹ ਆਂਦਾ ਕਿੰਨੇ ਦੀ ਤੂੰ ਐਂ ਦੱਸ ਦੇ।
ਨਾ ਯਾਰ ਜੇਤ ਵਾਲਿਆ।
ਬਾਰਾਂ ਦੀ ਦੇਣੀ ਹੈ।
ਬਾਰਾਂ ਤੋਂ ਘੱਟ ਦੇਣੀ ਨਹੀਂ। ਸੌ ਪਾਈ ਹੈ ਕਿਤੇ ਕਿਹੜੇ ਬਾਬੇ ਦੇ ਪਾ ਕੇ ਆਏ? ਲੈ ਫੜ।
ਕਿੰਨੇ ਕਹਿਣਾ?
ਆ ਲੈ ਫੜ ਤਾਂ ਲੈ, ਸਾਢੇ ਨੌ ਹਜ਼ਾਰ ਦੀ ਬੱਕਰੀ ਫੜਾ ਦੇ।
ਨਹੀਂ, ਮਹਿੰਗੀ ਆਲੇ ਫੜ ਲੈ।
ਮੈਂ ਕੁਛ
ਨਹੀਂ ਨਹੀਂ ਨਹੀਂ।
ਉਹ ਖੜ ਜਾ ਯਾਰ ਭਾਈ।
ਨਹੀਂ ਆਲੇ ਫੜਾ ਯਾਰ, ਤੂੰ ਕਿਉਂ ਐਵੇਂ?
ਮੈਂ ਉਹ ਪਾ ਲਾ ਜੇਬ ਚ। ਨਹੀਂ
ਨਹੀਂ ਆਲੇ ਯਾਰ ਫੜਾ ਲੈ। ਨਹੀਂ ਯਾਰ।
ਉਹ ਪਾ ਲਾ ਜੇਬ ਚ।
ਤੇਰੀ ਜਿੱਤ ਸੀ ਯਾਰ। ਚਲਾ ਜੱਗੀ।
ਮਿਸ਼ਰੀ ਮਿਸ਼ਰੀ ਮੜਾਕ ਵਾਲਾ ਦੋਸਤੋ ਬਾਈ ਚੈੱਕ ਕਰਦਾ।
ਕਿਵੇਂ ਚੱਲਦੀ ਆਪਣੇ?
ਚੱਲਦੀ, ਪੁੱਛ ਲੈ ਬਾਈ ਨੂੰ, ਸਾਢੇ ਨੌ ਤਰਦਾ ਲੈ ਲੈ, ਲਿਖਾਈ ਆਪਾਂ ਕਰਾ।
ਕਿੱਧਰ ਗਿਆ ਉਹ ਬੱਕਰੀ?
ਚੱਲਦੀ ਤੇਰੀ ਤਾਂ, ਇੱਕ ਮਿੰਟ ਰੁਕ ਜਾ।
ਹਰੇ ਚੱਲੀ ਆ ਤੁਹਾਡਾ?
ਚੱਲੀ ਜਾਂਦਾ। ਲਓ ਜੀ ਦੋਸਤੋ, ਸੌਦਾ ਚੱਲੀ ਜਾਂਦਾ।
ਬਾ ਖੜ ਜਾ।
ਡਾਕਟਰ ਸਾਹਿਬ ਸਾਹਮਣੇ ਹੋ ਮਾੜਾ।
ਆ ਲੈ, ਇੱਕੋ ਹੀ ਕੰਮ ਕਰ ਦੂੰਗਾ।
ਸਹੀ ਕਹਿਦੀ ਬਸ ਆਪਾਂ ਨੂੰ।
ਲਿਖਾਈ ਕਰਾ ਦੀ ਪੂਰਾ ਦਸ ਹਜ਼ਾਰ।
ਚੱਕ।
ਨਹੀਂ ਯਾਰ।
ਆ ਰੱਖ ਹੁਣ।
ਪਰੇ ਹੋ ਜਾ।
ਆ ਤੀਜੇ ਬੰਦੇ ਨੇ ਤੇਰੇ ਪਿੰਡ ਦਾ ਬੰਦਾ ਇਹ।
ਸਾਢੇ ਗਿਆਰਾਂ ਦੀ ਕਰਾ ਦੇ। ਨਹੀਂ ਯਾਰ।
ਨਾ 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 ਨਾ।
ਹੋ ਗਈ ਯਾਰ, ਕਮਲਾ ਹੋਇਆ ਓਏ। ਜਾ ਫੜ ਲੈ।
ਚੱਲ ਆ ਲਿਖਾ, ਪੈਸੇ ਗਿਣ ਤੂੰ, ਇੱਧਰ ਆ।
ਆਪ ਲੈ ਲੈ ਕਿਤੇ।
ਇੱਧਰ ਆ।
ਜਾ ਲਿਖਾਈ ਆਪਣੋ ਆਪਣੀ ਕਰਾ ਦੇ।
ਨਹੀਂ ਯਾਰ।
ਉਹ ਠੀਕ ਆ ਓਏ, ਮੰਨ ਜਾ ਕਰੋ ਗੱਲ।
ਗੱਲ ਸੁਣ।
ਬੈਰੀ ਹੈ ਤੇਰੇ।
ਪੂਰੇ ਦਸ ਦੀ ਹੋ ਗਈ।
ਇੱਧਰ ਗੱਲ ਸੁਣ।
ਹਾਂ।
ਪੱਚੀ ਦੀ ਵੇਚਦੀ ਸੀ ਆ, ਬੰਦੇ ਤੋਂ ਪੁੱਛਣਾ ਉਹਨਾਂ ਕੋਲੇ ਬਾਈ ਦੀ ਮੈਂ ਥੋੜੀ ਮੰਨੀ।
ਉਹਦੀ ਫੜਾਤੀ ਬੱਕਰੀ, ਮੰਨ ਜਾਈਦਾ ਨਾ ਪਹਿਲਾਂ। ਕੀ ਹਜ਼ਾਰ ਦੋ ਹਜ਼ਾਰ ਕੀ ਹੋ ਗਿਆ?
ਯਾਰ
ਉਹ ਬੰਦੇ ਛੱਡ ਗਏ
ਡਾਕਟਰ ਹੁਣ ਵੇਖੀ ਜਾਊ ਜਿਹੜਾ ਕੁਛ ਹੋਊਗਾ।
ਨਹੀਂ ਯਾਰ।
ਹੋ ਗਈ ਹੁਣ, ਜਾ ਸਾਢੇ ਦਸ ਦੀ ਹੋ ਗਈ ਜਾ।
ਨਹੀਂ ਯਾਰ ਨਹੀਂ।
ਹੋ ਗਈ ਹੁਣ, ਮੈਂ ਰੁਪਈਆ ਨਹੀਂ ਦੇਣਾ ਸੀ ਸਾਡਾ। ਅੱਜ ਤੋਂ ਬਾਅਦ ਇੱਕ ਰੁਪਈਆ ਵੀ ਨਹੀਂ ਮਿਲਣਾ।
ਤੂੰ ਪਿੰਡ ਦਾ ਫਿਰ ਮੰਨਦਾ ਸੀ ਤੇ ਮੂੰਹ ਬਣਿਆ ਨੇ
ਸਾਢੇ ਚ ਮਰ।
ਚਲੋ ਬਈ, ਕਿੰਨੇ ਦੀ ਕਰਤੀ?
ਸਾਢੇ ਦਸ ਦੀ।
ਸਾਢੇ ਦਸ ਦੀ ਹੋ ਗਈ। ਲਓ ਜੀ ਦੋਸਤੋ।
ਮੈਂ ਦੇ ਦੂੰ ਪੰਜ ਸੌ ਤੈਨੂੰ ਜੇ ਘਾਟਾ ਪੈਣ ਲੱਗਿਆ।
ਨਹੀਂ ਯਾਰ।
ਤੇਰੀ ਉੱਥੇ ਸਾਢੇ ਇੱਕੀ ਦੀ
ਰਹਿਣ ਦੇ ਫਿਰ ਆਲੇ ਯਾਰ।
ਤੇਰੀ ਸਵਾਈ ਦਾ ਸਵਾਈ ਬੱਕਰੀ ਚੀਜ਼ ਹੈ।
ਫੜ ਲੈ ਡਾਕਟਰ।
ਪੰਜ ਚਾਰ ਸੌ
ਚੱਲ ਐ ਸਮਝ ਲੈ ਇੱਕ ਟੀਕਾ
ਤੇਰੇ ਨਾਲ।
ਸਾਢੇ ਦਸ ਹਜ਼ਾਰ ਦੀ ਬੱਕਰੀ ਡਾਕਟਰ ਨੇ ਲੈ ਲਈ।
ਲਿਖਾਈ ਉਹ ਤਾਂ ਕਰਾ
ਨਹੀਂ ਲਿਖਾਈ ਨਹੀਂ ਲਿਖਾਈ।
ਸਾਢੇ ਦਸ ਦੇ ਆਪਣੋ ਆਪਣੀ ਲਿਖਾਈ ਕੀ
ਆਪੋ ਆਪਣੀ ਲਿਖਾਈ ਆ।
ਚਲੋ ਠੀਕ ਆ ਜੀ।
ਕੋਈ ਨਹੀਂ, ਬਸ ਅਸੀਂ ਕਹਿੰਦੇ
ਚਾਬੀ ਫੜਾ।
ਠੀਕ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜਿਆ ਦੋਸਤੋ ਸੂਰਾ ਬੱਕਰਾ ਮੰਡੀ ਤੇ ਸਾਢੇ ਦਸ ਹਜ਼ਾਰ ਸੌਦਾ
ਬਾਕੀ ਭਾਵੇਂ ਜਿੰਨੇ ਮਰਜ਼ੀ
ਰਾਜੀ ਮਾੜਾ ਜਿਹਾ ਹੋਇਆ ਇਹਨੂੰ।
ਤੇ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ
ਇਹ ਬੱਕਰੀ ਮੈਂ ਲਈ ਕਿਸੇ ਭੂਮੇ ਦੇ ਪੰਜ ਸੌ ਦੀ ਆਪਾਂ ਲੈ ਲਈ ਸੀ।
ਮੈਂ ਕਿਹਾ ਯਾਰ ਭੂਮਾ
ਬਹੁਤ ਹੀ ਰੌਣਕ ਮੇਲਾ ਹੁੰਦਾ ਦੋਸਤੋ ਪਿੰਡ ਸੂਰਾ ਬੱਕਰਾ ਮੰਡੀ ਤੇ।
ਉਹ ਨਾ ਹੀਰੇ ਦੀ ਪਰਖ ਨਾ ਜਵਾਰ ਹੀ ਹੁੰਦੀ ਆ।
ਨਹੀਂ ਯਾਰ, ਟੀਕਾ ਨਹੀਂ ਲਾਇਆ ਬਾਈ।
ਹਾਂ ਹੈ ਭੂਮਾ, ਇਹ ਹੀਰੇ ਦੀ ਪਰਖ ਜਵਾਰ ਹੀ ਨੂੰ ਤੂੰ ਪਰਖ ਲੈਂਦਾ।
ਹਾਂ ਬਾਈ,
ਭੂਮਾ ਪੰਜਾਹ ਬੱਕਰੀਆਂ ਚ ਪਰਖ ਲੂਗਾ।
ਹਾਂ।
ਉਹ ਮੈਂ ਵਿੱਚ ਚੀਜ਼ ਆ ਕੱਲਾ ਕਹੇ ਕਹੇ ਜਾਣਦੇ ਵਾਲਾ ਭੂਮਾ।
ਹੁਣ ਆ ਭੰਮੇ ਨੇ ਵੇਚਣੀ ਆ, ਅਸੀਂ ਵੇਚਣੀ ਨਹੀਂ।
ਇਹ ਨਾ ਪੰਜ ਸੌ ਨਫੇ ਦਾ ਦਿੰਦੇ, ਮੈਂ ਕਿਹਾ ਇੰਨਾ ਨਫਾ ਤਾਂ ਐਂ ਖਾ ਜਾਂਦੇ, ਇਹ ਵੇਖੀ ਜਾਈ ਤਾਂ ਵੇਚੀ ਭੋਮੇ ਵਾਲਾ ਨੇ।
ਇਹ ਭਰਾਵਾ ਤੂੰ ਮਾੜਾ ਚੌਕਰ ਪਾਈ
ਖੜ ਜਾ ਬਾਈ ਯਾਰ।
ਵੇਚ ਦਿੰਨੇ, ਵੇਚ ਦਿੰਨੇ।
ਪੈਸੇ ਗਿਣਾ ਦਨੇ ਅਗਲੇ
ਲਾ ਵੀ ਦੋਸਤ,
ਤੈਨੂੰ ਮੈਂ ਕੀ ਆਖਿਆ ਸੀ, ਮੈਂ ਬੱਕਰੀ
ਫੜਾ ਦੇ ਇਹਨੂੰ, ਰਾਜੀ ਕਰੀਏ ਫਲ ਸੰਭਾਲ ਕੇ।
ਸਾਢੇ ਦਸ ਚ ਦਾ ਸੌਦਾ ਹੋਇਆ।
ਮੈਂ ਡਾਕਟਰ ਜਾਣਾ ਫਿਰ ਫਿਰ ਬਾਈ ਇੱਕ ਲਿਖਾ।
ਸਾਢੇ ਦਸ ਦਾ ਸੌਦਾ ਸਿਰੇ ਚੜ੍ਹ। ਇਹੀ ਹੈ, ਘੜੇ ਵਧੇ ਆਪੇ ਪਾ ਦੂਗਾ ਬਾਈ।
ਨਹੀਂ ਨਹੀਂ, ਤੇਰੇ ਕੋਲ ਤਾਂ ਭਰਾਵਾਂ ਯਾਰ ਲੈ।
ਨੇੜੇ ਹੋ ਜਾ ਬਾਈ ਮਾੜਾ ਜਿਹਾ।
ਮਾੜਾ ਨੇੜੇ ਹੋਇਆ, ਕੁਛ ਨਹੀਂ ਆਂਦਾ ਤੈਨੂੰ, ਇਹ ਪੈਸੇ ਹੀ ਦੇਊਗਾ।
ਹੁਣ ਨਾ ਡਰ, ਹੁਣ ਤਾਂ ਲੈ ਲਈ ਆਪਾਂ। ਇਹ ਮੈਂ ਲੈਂਦਾ ਹੋਇਆ ਸੀ, ਅੜੀ ਚ ਲਈ ਆ ਕਿਸੇ ਕਾਰਨ ਬਸ, ਤੈਨੂੰ ਸਿੱਧੀ ਗੱਲ ਦੱਸਤੀ ਆ।
ਹਾਂ,
ਮੈਨੂੰ ਤਾਂ ਪਤਾ
ਕੰਪੀਟੀਸ਼ਨ ਹੋ ਗਿਆ ਸੀਗਾ ਉੱਥੇ, ਪਤਾ ਤੈਨੂੰ।
ਮੈਂ ਦੱਸਤਾ ਤੈਨੂੰ, ਮੈਂ ਆਖਿਆ ਛੱਡਦੇ ਨਹੀਂ ਸੀਗੇ ਭਾਵੇਂ ਕੁਛ ਵੀ ਹੋ ਜਾਂਦਾ।
ਮੈਂ ਛੱਡਦਾ ਨਹੀਂ ਤੂੰ ਮੈਨੂੰ ਕਿੰਨੇ ਮਰਜ਼ੀ ਨੂੰ ਪੈ ਤੇ ਹੁਣ ਤੂੰ
ਆ।
ਐਵੇਂ ਹੱਥ ਜੇ ਮਰੀ
ਗਿਆਰਾਂ ਹੀ ਲਾਉਣਾ ਗਿਆਰਾਂ ਹੀ ਦੇ।
ਉੱਥੇ ਉਹ ਉਹ ਕਾਰਖਾਨਾ ਉੱਥੇ ਤੂੰ ਮੈਨੂੰ ਬਾਹਰ
ਆ, ਉੱਥੇ ਹੱਥ ਜੇ ਮਰੀ ਜਾਂਦੇ ਸੀ, ਮੈਂ ਆਖਦੇ ਨਾਲ ਹੀ ਹੋ ਗਈ ਯਾਰ ਫਿਰ।
ਆਹ ਤੇ ਬੰਦਾ ਅੜ ਗਿਆ ਸੀ ਵਿੱਚ, ਮੈਂ ਕਿਹਾ ਨਾ ਲੈਂਦਾ ਭਾਵੇਂ ਕੁਛ ਹੋ ਗਿਆ।
ਅਸੀਂ ਤਾਂ ਨਾ ਇੱਕ ਬੱਕਰੀ ਉਹ ਉਹਦੇ ਬੰਦੇ ਨੇ ਦੇਤੀ, ਮੈਂ ਤੇ ਭੂਮਾ ਛੱਡ ਦੇਣੀ ਸੀਗਾ।
ਉਹਨੇ ਕੁਛ ਹੋ ਗਿਆ ਬਸ, ਉਹ ਨਾਲ ਹੀ ਲਈ ਜਾਂਦਾ।
ਭੂਮਾ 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 ਚੀਜ਼ ਐ, ਮੈਂ ਨਹੀਂ ਕਿਤੇ ਭੂਮਾ।
ਹਾਂ, ਜਾਉ ਗੱਲਾਂ ਗੱਲਾਂ ਕਰਾ ਦੇ ਦਵਰੰਗਾ
ਉਹ ਭੋਮਿਆਂ ਦੀਆਂ ਘੋੜੀਆਂ ਖਰੀਦੀਆਂ, ਵੱਡੇ ਵੱਡੇ ਜੇਰੇ ਆ ਭੋਮਿਆਂ ਦੇ।
ਪੰਜ ਸੌ ਸੌ ਸਹੀ ਆ ਬੜਾ। ਹਾਂ, ਉਹ
ਮੈਂ ਕਿਹਾ ਕੱਲ ਭੂਮੇ ਨੂੰ ਮਾੜਾ ਜਿਹਾ ਫੋਨ ਕੀਤਾ, ਫੋਨ ਨਾਲੇ ਕਣਕ ਵੰਡੀ ਨਹੀਂ ਮੇਰਾ ਫੋਨ ਮਿੰਟ।
ਭੂਮੇ ਹੋਰਾਂ ਦੇ ਵੱਡੇ ਡੇਰੇ ਆ, ਭੂਮੇ ਹੋਰਾਂ ਕੋਲੇ ਘੋੜੀਆਂ ਜਿੱਡੇ ਜਿੱਡੇ ਬੱਕਰੇ ਖੜੇ ਆ ਯਾਰ।
ਕੱਲ ਮੈਂ ਲਿਆਇਆ ਦੋ ਜੈਪੁਰ ਤੋਂ ਲਿਆਇਆ ਜਾ ਕੇ, ਬਰੀਡ ਬਰੂਡ ਨਹੀਂ ਮੰਨਦੇ, ਬਰੀਡ ਤਾਂ ਬਰੀਡ ਹੀ ਤਿਆਰ ਕਰਨਾ ਪਰ
ਇੱਥੇ ਹੋ ਜਾ ਹੁਣ ਤੂੰ ਵੀ ਵਿੱਚ।
ਹੋ ਗਿਆ ਸੌਦਾ ਉਹਨਾਂ ਦਾ?
ਇੱਕ ਅੱਖਾਂ ਦੇ ਪੈਸੇ ਦਿੱਤੇ ਤੈਨੂੰ, ਹੋਰ ਬੱਕਰੀ ਨੂੰ ਕੁਛ ਨਹੀਂਗਾ।
ਚਲਾ ਲਈ ਫਿਰ ਇਹਦੇ ਚ।
ਚੌਂਟਰੀ ਪੈਂਹਠ ਗਏ ਨਾਲ ਇਹ ਤਾਂ ਹੋ ਜੂਗਾ ਕੱਲ ਪੈਂਹਠ ਹੋ ਗਏ।
ਹਾਂ ਹਾਂ, ਲੈ ਜੀ ਬੱਕਰੀ।
ਅੱਠ ਹਜ਼ਾਰ, ਨੌ ਹਜ਼ਾਰ, ਸਾਢੇ ਨੌ ਹਜ਼ਾਰ ਰੁਪਏ ਦੇ ਹੈਗੇ ਖੁੱਲੇ ਦਿੰਦੇ ਪੂਰੇ ਕਰਕੇ ਕਰਾ। ਹਜ਼ਾਰ ਰਹਿ ਗਿਆ ਤੇਰਾ, ਹਜ਼ਾਰ ਰੁਪਏ ਦੇ ਉਹ ਡਾਲੀ ਦੇ ਵਿਚਾਰੇ ਨੂੰ ਜਿਹੜੇ ਲਿਆ ਯਾਰ ਉਹ।
ਡਾਕਟਰ ਦਾ ਨਾਂ ਦੇ ਪਿੰਡ ਚ
ਬਾਈ ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਹੀ ਹੈ।
ਬਾਈ ਚੁੱਗੇ ਦਾ ਆ, ਜਿਹਨੇ ਇਹ ਪੱਠ ਵੇਚੀ ਆ, ਬੱਕਰੀ ਵੇਚੀ ਆ। ਤੇ ਡਾਕਟਰ ਸਾਹਿਬ ਬਰਾੜ ਸਾਹਿਬ ਦੋਦੇ ਦੇ ਆ ਤੇ ਭਲਾਈਆਂ ਨੇ ਇਹਨਾਂ ਦੀ ਦੁਕਾਨ ਆ ਤੇ ਸਾਰੇ ਪੈਸੇ ਦੇਤੇ ਆ।
ਚੁੱਕੇ ਕਲਾ।
ਚਲੋ ਬਾਈ ਲਿਖਾਈ ਕਰਾ ਲਓ। ਸੌਦਾ ਬਾਈ ਨਹਿਰੂ ਨੇ ਕਰਾਇਆ ਚੁੱਗਿਆਂ ਵਾਲੇ ਨੇ।
ਨਹਿਰੂ ਨੇ ਕਰਾਇਆ ਦੋਸਤੋ। ਬਾਈ ਨਹਿਰੂ ਬਹੁਤ ਵਧੀਆ ਸੌਦੇ ਕਰਾਉਂਦਾ ਪਿੰਡ ਸੂਰਾ ਬੱਕਰਾ ਮੰਡੀ ਤੇ, ਬਹੁਤ ਹੀ ਰੌਣਕ ਮੇਲਾ ਹੁੰਦਾ।
ਬਹੁਤ ਬਹੁਤ ਧੰਨਵਾਦ ਬਾਈ, ਅਗਲੀ ਵੀਡੀਓ ਇਸੇ ਤਰ੍ਹਾਂ।
ਤੇ ਵੀਡੀਓ ਨੂੰ ਕਰਦਾ ਕਰੋ ਦੱਬ ਕੇ ਸ਼ੇਅਰ ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰਾ ਬੱਕਰਾ ਮੰਡੀ ਦੋਸਤੋ। ਤੇ ਬਹੁਤ ਹੀ ਰੌਣਕ ਮੇਲਾ ਹੁੰਦਾ ਦੋਸਤੋ।